ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਸੱਜਣ ਮੈਨੂੰ ਕਮੈਂਟ ਕਰਕੇ ਜਾਂ ਫੋਨ ਕਰਕੇ ਕਹਿੰਦੇ ਹੁੰਦੇ ਆ ਕਿ ਤੁਸੀਂ ਪੰਜਾਬ ਸਰਕਾਰ ਦੀ ਹਮਾਇਤ ਕਰਦੇ ਹੋ। ਜਿੱਥੇ ਹਮਾਇਤ ਕਰਨੀ ਬਣਦੀ ਹੈ, ਉੱਥੇ ਹਮਾਇਤ ਕਰਦੇ ਹਾਂ। ਅੱਜ ਸ਼ਰੇਆਮ ਕਹਿ ਰਹੇ ਹਾਂ, ਜਿੱਥੇ ਗਲਤੀ ਹੁੰਦੀ ਹੈ। ਮੇਰੀ ਇੱਕ ਫਿਤਰਤ ਹੈ, ਆਪਾਂ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣਾ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਰਿਕੁਐਸਟ ਕਰਨੀ ਹੈ ਇਸ ਵੀਡੀਓ ਰਾਹੀਂ ਕਿ ਜਿਹੜੇ ਪੁਲਿਸ ਅਫਸਰ ਗੁੰਡਾਗਰਦੀ ਕਰ ਰਹੇ ਨੇ, ਜਿਹੜੇ ਪੁਲਿਸ ਅਫਸਰ ਨਸ਼ੇ ਵਿਕਾ ਰਹੇ ਨੇ, ਇੱਕ ਚੌਂਕੀ ਦੀ ਵੀਡੀਓ ਵਾਇਰਲ ਹੁੰਦੀ ਹੈ ਕਿ 1.5 ਕਰੋੜ ਰੁਪਈਆ ਇੱਕ ਦਿਨ ਦੇ ਵਿੱਚ ਕਮਾ ਰਹੇ ਨੇ, ਇਹੋ ਜਿਹੇ ਪੁਲਿਸ ਅਫਸਰਾਂ ਨੂੰ ਨੱਥ ਪਾਓ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਇਹ ਵੀਡੀਓ ਵਾਇਰਲ ਹੋਈ ਪਈ ਹੈ, ਮੀਡੀਆ ਦੇ ਵਿੱਚ ਚਰਚਾਵਾਂ ਛਿੜੀਆਂ ਹੋਈਆਂ ਨੇ। ਪਰ ਕੁਝ ਫੇਸਬੁੱਕੀ ਵਿਦਵਾਨਾਂ ਨੂੰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਸਾਰੀ ਪੁਲਿਸ ਨਹੀਂ ਮਾੜੀ, ਜਿਹੜੇ ਹੈਗੇ ਨੇ ਮਾੜੇ ਉਹਨਾਂ ਨੂੰ ਸ਼ਰੇਆਮ ਕਹੀਏ ਤੇ ਸਰਕਾਰ ਨੂੰ ਬੇਨਤੀ ਹੈ ਉਹਨਾਂ ਨੂੰ ਨੱਥ ਪਾਓ, ਸਸਪੈਂਡ ਕਰਕੇ ਪਾਸੇ ਕਰੋ। ਹੋਰ ਬੰਦੇ ਬਹੁਤ ਨੇ, ਨੌਜਵਾਨ ਭਰਤੀ ਕਰੋ ਨਵੇਂ। ਕਮਾਲ ਹੋ ਗਈ ਯਾਰ, ਤੁਸੀਂ ਚੁਟਕਲੇ ਸੁਣਾਉਣ ਤੇ ਲੱਗੇ ਹੋਏ ਹੋ। ਪੰਜਾਬ ਦੇ ਵਿੱਚ ਸ਼ਰੇਆਮ ਖਬਰਾਂ ਲੱਗੀ ਜਾਂਦੀਆਂ ਨੇ ਕਿ ਇੱਕ ਚੌਂਕੀ 1.5 ਕਰੋੜ ਰੁਪਈਆ ਇੱਕ ਦਿਨ ਦਾ ਰਿਸ਼ਵਤ ਲੈ ਕੇ ਇਕੱਠਾ ਕਰ ਰਹੀ ਹੈ। ਇਹ ਤਾਂ ਅੱਖਾਂ ਬੰਦ ਕਰਕੇ ਦੇਖਣ ਦੀ ਲੋੜ ਹੈ। ਮਤਲਬ ਤੁਸੀਂ ਅੱਖਾਂ ਬੰਦ ਕਰਕੇ ਇਹ ਸਭ ਕੁਝ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਕੀ ਤੁਹਾਡੇ ਤੱਕ ਖਬਰਾਂ ਪਹੁੰਚ ਨਹੀਂ ਰਹੀਆਂ ਜਾਂ ਪੰਜਾਬ ਦੇ ਡੀਜੀਪੀ ਨੂੰ ਨਹੀਂ ਪਤਾ ਕਿ ਪੰਜਾਬ ਪੁਲਿਸ 1.5 ਕਰੋੜ ਰੁਪਈਆ ਇੱਕ ਚੌਂਕੀ ਕਮਾ ਰਹੀ ਹੈ ਰਿਸ਼ਵਤ ਲੈ ਕੇ? ਸ਼ਰੇਆਮ ਮੀਡੀਆ ਸਾਹਮਣੇ ਆ ਚੁੱਕਾ ਹੈ। ਮੈਂ ਜਿਹੜੇ ਕਮੈਂਟਾਂ ਵਿੱਚ, ਖਾਸ ਕਰਕੇ ਮੈਂ ਕਮੈਂਟ ਤਾਂ ਬਹੁਤੇ ਪੜ੍ਹਦਾ ਨਹੀਂ ਹੁੰਦਾ, ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਆ ਕਿ ਤੂੰ ਫਲਾਣੀ ਸਰਕਾਰ ਦਾ ਹਮਾਇਤੀ ਹੈ, ਭਰਾਵੋ ਇਹ ਕਹਿਣਾ ਬੜਾ ਸੌਖਾ ਹੈ। ਮੈਂ ਹਮੇਸ਼ਾ ਜਿੱਥੇ ਝੂਠ ਹੈ ਉੱਥੇ ਝੂਠ ਕਿਹਾ, ਜਿੱਥੇ ਸੱਚ ਹੈ ਉੱਥੇ ਸੱਚ ਕਿਹਾ। ਤੇ ਜਿਹੜੇ ਵੀ ਪੰਜਾਬ ਪੁਲਿਸ ਦੇ ਆਫੀਸਰ ਨੇ, ਭਾਵੇਂ ਜੂਨੀਅਰ ਨੇ, ਭਾਵੇਂ ਛੋਟੇ ਲੈਵਲ ਦੇ ਨੇ, ਸਾਰਿਆਂ ਨੂੰ ਜਿਹੜੇ ਇਹ ਗੁੰਡਾਗਰਦੀ ਕਰ ਰਹੇ ਨੇ, ਰਿਸ਼ਵਤਖੋਰ ਨੇ, ਨਸ਼ੇ ਵਿਕਾ ਰਹੇ ਨੇ, ਉਹਨਾਂ ਨੂੰ ਨੱਥ ਪਾਉਣੀ ਬਣਦੀ ਹੈ, ਜ਼ਰੂਰੀ ਹੈ। ਜੇ ਤੁਸੀਂ ਪੁਲਿਸ ਦੀ ਨਫਰੀ ਦੇਖੋਗੇ, 80,000 ਤੋਂ ਵੱਧ ਮੁਲਾਜ਼ਮ ਨੇ ਸਾਡੇ। ਉਹ ਸਾਰੇ ਨਹੀਂ ਗਲਤ ਹੈਗੇ, ਉਹਨਾਂ ਵਿੱਚੋਂ 2-4% ਹੈਗੇ ਨੇ ਤੇ ਉਹ ਸਾਰੇ ਹੀ ਸਾਰੇ ਪੁਲਿਸ ਮਹਿਕਮੇ ਤੇ ਕਲੰਕ ਲਾ ਰਹੇ ਨੇ। ਬੇਨਤੀ ਹੈ ਜਿਹੜੇ 92 ਜਿੱਤੇ ਨੇ punjabgovernment ਦੇ MLA, ਜਿਹੜੇ ਪੰਜਾਬ ਦੇ ਲੋਕਾਂ ਨੇ ਜਿਤਾਏ ਨੇ, ਉਹਨਾਂ ਨੂੰ ਬੇਨਤੀ ਹੈ ਇੱਕ ਅੱਧਾ ਤਾਂ ਬੋਲ ਪਾਓ ਕਿ ਸਾਰਿਆਂ ਦੀ ਜ਼ਬਾਨ ਵਿੱਚ ਤੰਦੂਆ ਪਿਆ ਹੋਇਆ, ਘੁੰਗਣੀਆਂ ਪਈਆਂ ਹੋਈਆਂ ਨੇ।
ਕੋਈ ਨਾ ਕੋਈ ਤਾਂ ਸਟੇਟਮੈਂਟ ਦੇ ਦਿਆ ਕਰੋ ਵੀ ਹਾਂ, ਆਹ ਚੌਂਕੀ ਨੇ ਰਿਸ਼ਵਤ ਲਈ ਆ, ਆਹ ਥਾਣੇ ਨੇ ਰਿਸ਼ਵਤ ਲਈ ਆ, ਕੋਈ ਨਾ ਕੋਈ ਤਾਂ ਬੋਲ ਪਿਆ ਕਰੋ ਯਾਰ। ਸ਼ਰੇਆਮ ਕਿਹਾ ਕਿ ਜਿਹੜੇ ਵੀ ਪੁਲਿਸ ਅਫਸਰ ਨਸ਼ਾ ਵਿਕਾਉਂਦੇ ਨੇ ਜਾਂ ਰਿਸ਼ਵਤ ਲੈਂਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਤੇ ਨਹੀਂ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਨਾ, ਇੱਥੇ ਗੁੰਡਾਗਰਦੀ ਪਹਿਲਾਂ ਹੋ ਰਹੀ ਹੈ ਤੇ ਸਾਰਾ ਇਲਜ਼ਾਮ ਜਿਹੜਾ ਭਾਵੇਂ ਅਕਾਲੀਆਂ ਵੇਲੇ ਕਰਤੂਤਾਂ ਕੀਤੀਆਂ, ਭਾਵੇਂ ਕਾਂਗਰਸੀਆਂ ਵੇਲੇ ਕੀਤੀਆਂ, ਉਹ ਸਾਰੀਆਂ ਭਗਵੰਤ ਮਾਨ ਦੇ ਮੱਥੇ 'ਤੇ ਮੜ੍ਹੀਆਂ ਜਾਣੀਆਂ ਜੇ ਕੰਟਰੋਲ ਨਾ ਕੀਤਾ। ਮੈਂ ਫੇਰ ਬੇਨਤੀ ਕਰ ਦਿੰਦਾ, ਪੁਲਿਸ ਸਾਰੀ ਨਹੀਂ ਮਾੜੀ, ਬਹੁਤ ਵਧੀਆ ਅਫਸਰ ਵੀ ਨੇ, ਪਰ ਜਿਹੜੇ ਵਿਗੜੇ ਹੋਏ ਨੇ ਉਹਨਾਂ ਦਾ ਪੀਰ ਡੰਡਾ ਹੀ ਹੈ। ਕਾਨੂੰਨ ਦੇ ਡੰਡੇ ਨਾਲ ਉਹਨਾਂ ਨੂੰ ਨੱਥ ਪਾਈ ਜਾਵੇ, ਤੇ ਨਹੀਂ ਪੰਜਾਬ ਦੀ ਬਰਬਾਦੀ ਪਹਿਲਾਂ ਬਹੁਤ ਹੋ ਚੁੱਕੀ ਹੈ। ਹੁਣ ਸਾਰਾ ਜਿਹੜਾ ਭਾਂਡਾ ਹੈ, ਠੀਕਰਾ ਜਿਹੜਾ, ਉਹ ਭਗਵੰਤ ਸਿੰਘ ਮਾਨ ਦੇ ਮੱਥੇ 'ਤੇ ਭੰਨਿਆ ਜਾਣਾ ਹੈ। ਇਹ ਪੰਜਾਬ ਦੇ ਲੋਕ ਵੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲੈਣ, ਜਿਨ੍ਹਾਂ ਨੇ 92 MLA ਜਿਤਾਏ ਨੇ। ਕਮਾਲ ਹੋ ਗਈ, ਤੁਹਾਡੇ ਜਿਤਾਏ ਹੋਏ 92 ਦੇ 92 MLA ਵਿੱਚੋਂ ਇੱਕ ਵੀ ਬੋਲਣ ਨੂੰ ਤਿਆਰ ਨਹੀਂ ਕਿ ਪੰਜਾਬ ਪੁਲਿਸ ਦੇ ਕੁਝ ਲੋਕ ਅਫਸਰ ਰਿਸ਼ਵਤ ਲੈਂਦੇ ਨੇ, ਗੁੰਡਾਗਰਦੀ ਕਰਦੇ ਨੇ, ਨਸ਼ੇ ਵਿਕਾਉਂਦੇ ਨੇ, ਇੱਕ ਵੀ ਬੋਲਣ ਨੂੰ ਤਿਆਰ ਨਹੀਂ। ਕਦੋਂ ਬੋਲੋਗੇ? ਜਿਹੜਾ ਰਹਿੰਦਾ ਖੂੰਹਦਾ ਪੰਜਾਬ ਹੈ ਉੱਜੜ ਗਿਆ, ਨਸ਼ੇੜੀ ਬਣ ਗਿਆ, ਉਦੋਂ ਬੋਲੋਗੇ? 27 ਦੇ ਵਿੱਚ ਇਲੈਕਸ਼ਨ ਫੇਰ ਆਉਣੀ ਹੈ। ਜਿਹੜੇ ਲੋਕ ਤੁਹਾਨੂੰ MLA ਬਣਾ ਕੇ ਮੁੱਖ ਮੰਤਰੀ, ਮੰਤਰੀ ਬਣਾ ਸਕਦੇ ਨੇ, ਉਹ ਲੋਕ ਤੁਹਾਨੂੰ ਕੁਰਸੀ ਤੋਂ ਲਾਹੁਣ ਲੱਗੇ ਮਿੰਟ ਲਾਉਣਗੇ, ਇਹ ਵੀ ਚੇਤੇ ਰੱਖ ਲਿਓ ਗੱਲ। ਜੇ ਅਗਲੇ ਅਕਾਲੀਆਂ ਨੂੰ ਜ਼ੀਰੋ ਕਰ ਸਕਦੇ ਨੇ, ਕਾਂਗਰਸ ਨੂੰ ਬਾਹਰ ਮੰਗਾ ਕੇ ਮਾਰ ਸਕਦੇ ਨੇ, ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? 2 ਸਾਲ ਬਾਕੀ ਨੇ, 27 ਆਉਣ ਵਾਲਾ ਹੀ ਹੈ, ਤੁਹਾਨੂੰ ਵੀ ਅਗਲੇ ਨੇ ਘਰਾਂ ਵਿੱਚ ਬਹਾ ਦੇਣਾ ਜੇ ਕੰਟਰੋਲ ਨਾ ਕੀਤਾ। ਹਾਲੇ ਵੀ ਕੁਝ ਨਹੀਂ ਵਿਗੜਿਆ। ਜਿਹੜੇ ਆ ਵੱਡੇ ਘਰਾਂ ਦੇ ਕਾਕੇ ਵਿਗੜੇ ਹੋਏ ਪੁਲਿਸ ਵਿੱਚ ਭਰਤੀ ਨੇ, ਨਸ਼ੇ ਕਰਦੇ ਵੀ ਨੇ, ਨਸ਼ੇ ਵੇਚਦੇ ਵੀ ਨੇ, ਨਸ਼ੇ ਵਿਕਾਉਂਦੇ ਵੀ ਨੇ, ਰਿਸ਼ਵਤ ਲੈਂਦੇ ਵੀ ਨੇ, ਇਹਨਾਂ ਨੂੰ ਨੱਥ ਪਾ ਲਓ ਜੇ ਪੰਜਾਬ ਨੂੰ ਬਚਾਉਣਾ ਹੈ ਭਗਵੰਤ ਸਿਆਂ, ਜੇ ਦੁਬਾਰਾ 27 ਵਿੱਚ ਸਰਕਾਰ ਬਣਾਉਣੀ ਹੈ ਤਾਂ ਇਹ ਵਿਗੜਿਆ ਹੋਇਆਂ ਨੂੰ ਨੱਥ ਪਾ ਲਓ, ਕੰਟਰੋਲ ਕਰ ਲਓ, ਤੇ ਨਹੀਂ ਲੋਕਾਂ ਨੇ ਜਿਹੜੀ ਕੁਰਸੀ ਦਿੱਤੀ ਹੈ ਨਾ, ਉਹਨੂੰ ਉਹ ਤੋਂ ਲਾਹੁਣ ਲੱਗਿਆਂ ਨੇ ਇੱਕ ਮਿੰਟ ਨਹੀਂ ਲਾਉਣਾ। ਇਹ ਚੇਤੇ ਰੱਖਿਓ ਮੇਰੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।